ਹਾਂਜੀ ਬਹੁਤ ਸੋਹਣਾ ਸੂਟ ਆਇਆ ਨੇ ਦੇਖੋ ਜੀ ਪਿਓਰ ਲੀਜੀਫ ਦਾ ਪ੍ਰਿੰਟ ਹੈ कॉटन ਦੇ ਵਿੱਚ ਸੂਟ ਆਊਗਾ ਪਲੇਨ ਬਾਟਮ ਹੈ ਜੀ 5.5 ਮੀਟਰ ਸੂਟ ਹੈ ਦੁਪੱਟਾ ਪਿਓਰ ਦਾ ਪਲੇਨ ਲਓ ਜੀ ਡੈਸਟਰ ਪ੍ਰਿੰਟ ਆ ਫਰੰਟ ਤੇ ਬੈਕ ਪ੍ਰਿੰਟ ਆਊਗੀ ਜੀ ਫਰੰਟ ਬੈਕ ਪ੍ਰਿੰਟ ਆਉ ਬਹੁਤ ਸੋਹਣਾ ਜੀ 2 ਮੀਟਰ ਸ਼ਰਟ 3 ਮੀਟਰ ਬਾਟਮ 5.5 ਮੀਟਰ ਕਪੜਾ ਹੈ ਕਲਰ ਚਾਰਟ ਆ ਹੈਗਾ ਬਹੁਤ ਸੋਹਣਾ ਜੀ ਗਰਮੀ ਵਾਲੇ ਕਦਰ ਨੇ ਦੇਖੋ ਇੱਕ ਕਮਰੇ ਵਿੱਚ ਇਹ ਆ ਕਿ ਦੇਖੋ ਜੀ ਪਲੇਨ ਬਾਟਮ ਆ ਜੀ ਪ੍ਰਿੰਟ ਸ਼ਰਟ ਆ ਜੀ ਪੰਜ ਕਲਰ ਨੇ ਦੁਪੱਟਾ ਪਿਓਰ ਦਾ ਜੀ ਲਓ ਜੀ ਕਲਰ ਦੇਖੀ ਚਲੋ ਬੁੱਕ ਕਰੀ ਚਲੋ ਜੀ ਬਹੁਤ ਸੋਹਣੇ ਕਲਰ ਆਏ ਨੇ ਪ੍ਰਾਈਸ ਇਹ ਲਗਾ 650 ਹੋਣ ਲਈ ਓਨਲੀ 650 ਰੁਪਏ ਦਾ ਸੂਟ ਹੈ ਜੀ ਦੁਪੱਟਾ ਪਿਓਰ ਦਾ ਜੀ ਲਓ ਜੀ ਸਭ ਤੋਂ ਤਮਾਕੇਦਾਰ ਸੂਟ ਹੈ ਜੀ 650 ਰੁਪਏ ਦਾ ਸੂਟ ਹੈ ਵਿਦ ਸ਼ਿਪਿੰਗ ਫ੍ਰੀ ਹੈ ਜੀ ਸ਼ਿਪਿੰਗ ਫ੍ਰੀ ਹੈ ਜੀ ਔਨਲਾਈਨ ਪੇਮੈਂਟ ਤੇ ਔਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ ਕੈਸ਼ ਔਨ ਡਿਲੀਵਰੀ ਕਰਨੀ ਹੈ 100 ਰੁਪਏ ਲੱਗੂਗਾ ਜੀ ਐਕਸਟਰਾ ਔਨਲਾਈਨ ਤਾਂ ਫ੍ਰੀ ਹੈ ਜੀ ਕੈਸ਼ ਔਨ ਡਿਲੀਵਰੀ ਤੇ 100 ਰੁਪਏ ਖਰਚਾ ਹੋਊਗਾ ਜੀ ਐਕਸਟਰਾ ਪ੍ਰਾਈਸ ਹੈ ਇਸ ਦਾ ਪ੍ਰਿੰਟਾ ਦੁਪੱਟਾ ਪਿਓਰ ਆ ਜੀ ਕਲਰ ਬਹੁਤ ਸੋਹਣੇ ਨੇ ਕਲਰ ਦੇ ਇੱਕ ਚਲੋ ਬੁੱਕਰ ਚਲੋ 650 ਵਿਦ ਫ੍ਰੀ ਸ਼ਿਪਿੰਗ ਆ ਜੀ 650 ਵਿਦ ਫ੍ਰੀ ਸ਼ਿਪਿੰਗ ਆ ਗਰਮੀ ਵਾਲੇ ਕਦਰ ਨੇ ਦੁਪੱਟਾ ਪਿਓਰ ਦਾ ਜੀ 650 ਵਿਦ ਫ੍ਰੀ ਸ਼ਿਪਿੰਗ ਸੀਓਡੀ ਤੇ 100 ਰੁਪਏ ਚਾਰਜਸ ਐਕਸਟਰਾ ਲੱਗਣਗੇ ਜੀ ਬਹੁਤ ਸੋਹਣੇ ਸੂਟ ਨੇ ਦੁਪੱਟਾ ਪਿਓਰ ਦਾ ਪਲੇਨ ਆ ਜੀ ਕਦਰ ਆਇਨੇ 5